ਜਿਹੜੇ ਮੇਰੇ ਲੋਕ ਵੀਡੀਓ ਸ਼ੇਅਰ ਕਰਦੇ ਨੇ ਕਿ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਦਾ ਮੈਂ ਉਹਨਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਤਲਦੇ ਨਹੀਂ ਆਹ ਲੋ ਜੀ ਹਰਜੀਤ ਸਿੰਘ ਨੇ ਪਾਲੀਆਂ ਰੁਦਰਾਕਸ਼ ਦੀਆਂ ਮਾਲਾਂ ਆਹ ਪਾਲੀ ਇਹ ਇੱਕ ਨਾਲ ਗੱਲ ਨਹੀਂ ਬਣੀ ਇਹ ਇੱਕ ਹੋਰ ਪਾਲੀ ਤੇ ਆਹ ਲਾ ਲਿਆ ਹਰਜੀਤ ਸਿੰਘ ਨੇ ਇੱਥੇ ਤੇਲਕ ਆਹ ਪਾਲੀ ਡਾਇਮੰਡ ਦੀ ਰਿੰਗ ਚੁੱਪਰ ਮਜ਼ਬੂਤ ਹੋ ਜਾਊਗਾ ਆਪਾ ਲਾ ਲਈ ਆਪਾਂ ਨੇ ਵਾਚ ਗੁਰਗੱਜ ਸਿੰਘ ਜੀ ਕੁਲਦੀਪ ਸਿੰਘ ਗੁਰਗੱਜ ਜੀ ਆਪ ਜੀ ਕਹਿ ਰਹੇ ਹੋ ਕਿ ਮੈਂ ਬਹਿਰੂਪੀਆ ਆ ਬਣ ਗਿਆ ਮੈਂ ਬਹਿਰੂਪੀਆ ਇਹਦੇ ਨਾਲ ਦੱਸੋ ਪੰਥ ਦਾ ਕੀ ਨੁਕਸਾਨ ਹੋਇਆ ਇਹਨਾਂ ਤਿਲਕ ਦੇ ਨਾਲ ਇਹਨਾਂ ਮਾਲਾ ਦੇ ਨਾਲ ਦੱਸੋ ਕਿਹੜੀ ਪੰਥ ਨੂੰ ਟਾ ਲੱਗ ਗਈ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਵਾਜ ਕਰਾਉਂਦੇ ਹੋ ਉਦੋਂ ਟਾ ਨਹੀਂ ਲੱਗੀ ਤੁਸੀਂ ਜਦੋਂ ਚੋਰੀ ਤੋਂ ਡਰਦੇ ਅਮਰਤ ਵੇਲੇ ਹੀ ਜਾ ਕੇ ਜਥੇਦਾਰੀ ਦੀ ਤੁਸੀਂ ਉੱਥੇ ਸਰੋਪਾ ਲੰਨੇ ਆ ਉਦੋਂ ਟਾ ਨਹੀਂ ਲੱਗੀ ਪੰਥ ਨੂੰ ਜਦੋਂ ਤੁਸੀਂ ਅੰਗਰੇਜ਼ਾਂ ਵਾਲੀ ਟੂਚੀ ਵਾਲੀ ਪੱਗ ਬੰਨ੍ਹਦੇ ਹੋ ਉਹ ਨਹੀਂ ਲੱਦੀ ਪੰਥ ਸ਼੍ਰੋਮਣੀ ਬੁੱਢਾ ਦਲ 96 ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਉਹ ਜਥੇਦਾਰ ਨੇ ਬੁੱਢਾ ਦਲ ਪੰਥਾ ਨਿਹੰਗ ਪੰਥਾ ਪੰਥ ਦੇ ਵਿੱਚ ਤੁਹਾਨੂੰ ਪ੍ਰਮਾਣ ਨਹੀਂ ਹੈ ਪੰਥ ਦੇ ਤੁਸੀਂ ਉਲਟ ਜਾਂਦੇ ਹੋ ਤੁਸੀਂ ਪੰਥ ਦਾ ਬਾਣਾ ਨਹੀਂ ਪਾਇਆ ਵਾ ਪੰਥ ਦਾ ਬਾਣਾ ਨੀਲਾ ਪੰਥ ਦਾ ਬਾਣਾ ਨਿਹੰਗ ਸਿੰਘਾਂ ਦਾ ਪੰਥ ਲਾਉਂਦਾ ਕਮਰਕੱਸਾ ਪੰਥ ਸਜਾਉਂਦਾ ਸ਼ਸਤਰ ਪੰਥ ਸਜਾਉਂਦਾ ਦਮਾਲੇ ਮੈਂ ਨਿਹੰਗ ਸਿੰਘਾਂ ਨਿਹੰਗ ਬਾਬਾ ਫਕੀਰ ਸਿੰਘ ਦੀ ਵੰਸ਼ ਚੋਂ ਤੇਰਾ ਖਾਨਦਾਨ ਕੀ ਐ ਤੇਰੀ ਦੇਣ ਕੀ ਐ ਮੈਨੂੰ ਦੱਸ ਦੇ ਆਹ ਬਣ ਗਿਆ ਮੈਂ ਆ ਲੈ ਇਤਰ ਵੀ ਲਾ ਲਿਆ ਪਰਫਿਊਮ ਇਸ ਗੱਲ ਕਰਕੇ ਤੁਹਾਨੂੰ ਮੰਦਰਾਂ ਨਾਲ ਤਕਲੀਫ ਹੈ ਤੁਹਾਨੂੰ ਗਰੀਬ ਲੋਕਾਂ ਨਾਲ ਤਕਲੀਫ ਹੈ ਤੁਸੀਂ ਲੋਕਾਂ ਦੀ ਆਵਾਜ਼ ਦਿਵਾਉਣੀ ਚਾਹੁੰਦੇ ਹੋ ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਕਿਉਂ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਰਗੇ ਮਾਨ ਪੰਚ ਸਕੂਲ ਇੱਕ ਧਿਆਨ ਇਹ ਪੰਤਕੀ ਦੇ ਅਰਥ ਪਤਾ ਤੁਹਾਨੂੰ ਆਕਾਲ ਤਖਤ ਦੀ ਮਰਿਆਦਾ ਪੰਜ ਦੀ ਹੈ ਕੱਲੇ ਪ੍ਰੈਸ ਕਾਨਫਰੰਸ ਕਰਕੇ ਕਿਹੜੀ ਤੁਸੀਂ ਖਾਲਸਤਾਨ ਦੀ ਏਜੰਸੀ ਨੂੰ ਖੁਸ਼ ਕੀਤਾ ਜਿਹੜੀ ਮੈਨੂੰ ਮਾਰਨਾ ਚਾਹਦੀ ਤੇ ਮਰਵਾਉਣਾ ਚਾਹੁੰਦੀ ਆ ਮੈਨੂੰ ਮਰਵਾਉਣਾ ਚਾਹੁੰਦੇ ਆ ਤੁਸੀਂ ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਕਿਹੜੇ ਲੋਕਾਂ ਨੂੰ ਕੀਤਾ ਕਿ ਆਈਐਸ ਆਈ ਨੂੰ ਖੁਸ਼ ਕੀਤਾ ਤੁਸੀਂ ਇਹਦੀ ਪੜਤਾਲ ਹੋਊਗੀ ਦੂਜੀ ਗੱਲ ਪੰਥ ਨੂੰ ਪਤਾ ਹੈ ਕਿ ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ ਨੂੰ ਨਹੀਂ ਮਾਰਾ ਕਿਹਾ ਹਰਜੀਤ ਸਿੰਘ ਨੇ ਗ੍ਰੰਥਾਂ ਨੂੰ ਨਹੀਂ ਮਾਰਾ ਕਿਹਾ ਹਰਜੀਤ ਸਿੰਘ ਨੇ ਸਰੋਵਰਾਂ ਨੂੰ ਨਹੀਂ ਮਾਰਿਆ ਕਿਹਾ ਹਰਜੀਤ ਸਿੰਘ ਨੇ ਕਿਸੇ ਪੰਥਕ ਸ਼ਖਸੀਅਤ ਨੂੰ ਮਾਰਿਆ ਨਹੀਂ ਕਿਹਾ ਹਰਜੀਤ ਸਿੰਘ ਨੇ ਮਰਿਆਦਾ ਨਹੀਂ ਭੰਗ ਕੀਤੀ ਹਰਜੀਤ ਸਿੰਘ ਨੇ ਅਮਤ ਨਹੀਂ ਭੰਗ ਕੀਤਾ ਲੇਕਿਨ ਤੁਹਾਡੀ ਇੱਕ ਪ੍ਰੋਬਲਮ ਹੈ ਪਤਾ ਕੀ ਹੈ ਤੁਸੀਂ ਇਹ ਮਸ਼ੀਨਰੀ ਜੇ ਪੰਗਾ ਲੈਣ ਦਾ ਛੇਕਣਾ ਤਾਂ ਸਰਬਜੀਤ ਸਿੰਘ ਤੁਮੇ ਨੇ ਕੀ-ਕੀ ਨਹੀਂ ਕੀਤਾ ਆ ਸਾਰੀਆਂ ਲਿਖਤਾ ਤੁਹਾਨੂੰ ਪਤਾ ਹੀ ਆ ਤੁਹਾਡੇ بڑے ਭਾਈ ਨੇ ਜਿਹੜਾ ਨਮਾ ਢੰਡਰੀ ਵਾਲੇ ਨਾਲ ਜਫੀਆਂ ਪਾ ਰਿਹਾ ਉਹਨੇ ਕਿੰਨੀਆਂ ਵੀਡੀਓ ਅਜੇ ਵੀ ਸੋਸ਼ਲ ਮੀਡੀਆ ਦੇ ਜਿਹੜੀਆਂ ਉਹਨੇ ਪੰਥ ਦੇ ਅੰਗੇਸ਼ਟ ਧਰਮ ਦੇ ਅੰਗੇਸ਼ਟ ਉਹਨੇ ਮਰਿਆਦਾ ਦੇ ਅੰਗੇਸ਼ਟ ਸਰੋਵਰਾਂ ਤੇ ਕਿੰਤੂ ਪ੍ਰੰਤੂ ਕਰੀਆਂ ਉਹਨਾਂ ਨਾਲ ਤੇਰੀ ਯਾਰੀ ਉੱਠੇ ਨਹੀਂ ਤੁਹਾਡੀ ਜ਼ਬਾਨ ਖੁੱਲਣੀ ਨਾ ਤੁਹਾਨੂੰ ਟਕਸਾਲ ਨੇ ਮੰਨਿਆ ਨਾ ਤੁਹਾਨੂੰ ਬੁੱਢਾ ਦਾਲ ਨੇ ਮੰਨਿਆ ਯੂ ਆਰ ਇੰਪਲਾਈ ਤੁਸੀਂ ਸਾਡੇ ਵਰਕਰ ਹੋ ਇੰਪਲਾਈ ਹੋ ਤੁਹਾਨੂੰ ਪਤਾ ਹੈ ਜਿਹੜਾ ਬੰਦਾ ਪਾਵਰ 'ਚ ਹੋ ਜਾਵੇ ਉਹ ਇੰਪਲਾਈ ਐ ਬਦਲ ਦਿੰਦਾ ਹੈ ਤੁਹਾਨੂੰ ਪਤਾ ਤੁਹਾਡੇ ਨਾਲ ਕੀ ਹੋਇਆ ਪੰਜ ਬਦਲੇ ਤੁਸੀਂ ਪਿਛਲੇ 5 ਸਾਲਾਂ ਚ ਆਪਣੀ ਤਨਖਾਹ ਲੈ ਕੇ ਆਪਣੇ ਬੱਚੇ ਪਾਲ ਲੋਕਾਂ ਨੂੰ ਖੁਸ਼ ਕਰਕੇ ਲਿਵਾਫੇ ਨਾ ਪਾਲ ਇਸ ਗੱਲ ਕਰਕੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਜਿਹੜੇ ਹਰਜੀਤ ਸਿੰਘ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕਰਦੇ ਦੱਬਣ ਦੀ ਕੋਸ਼ਿਸ਼ ਕਰਦੇ ਨੇ ਤੇਰੇ ਮੂੰਹ ਚੋਂ ਇੱਕ ਆਵਾਜ਼ ਨਹੀਂ ਨਿਕਲੀ ਕਲਦੀਪ ਸਿੰਘ ਜੀ ਆਂ ਕਿਆ ਨਹੀਂ ਨਿਕਲੀ ਵੀ ਐਜੀਪੀਸੀ ਰਿਕਸ਼ੇ ਵੰਡੂਗੀ ਐਜੀਪੀਸੀ ਆਟੋ ਵੰਡੇਗੀ ਐ ਜੀ ਪੀ ਸੀ ਰਾਜ ਮਿਸਤਰੀ ਦੂਜੀ ਗੱਲ ਲੱਕੜ ਵਾਲੇ ਤੀਸਰਾ ਪਰਜਾ ਪਤ ਦੂਸਰਾ ਸਾਡਾ ਕਬੀਰ ਪੰਥ ਸਾਡਾ ਰਵਿਦਾਸ ਪੰਥ ਸੈਨ ਭਗਤ ਨਾਮਦੇਵ ਸਾਡਾ Hindu ਸਮਾਜ ਸਾਡੇ ਮੰਦਰਾਂ ਨੂੰ ਤੁਸੀਂ ਕੀ ਦਿੱਤਾ ਕੱਖ ਨਹੀਂ ਦਿੱਤਾ ਤੁਸੀਂ ਤੁਸੀਂ ਵਿਤਕਰਾ ਕਰਦੇ ਹੋ ਤੁਹਾਨੂੰ ਤਕਲੀਫ ਹੋ ਗਈ ਹਰਜੀਤ ਸਿੰਘ ਨੇ ਤਾਂ ਆਪਣਾ ਨਾਮ ਚਮਕਾ ਲਿਆ ਫਾਨੂ ਪੁੱਛਦਾ ਕੋਈ ਨਹੀਂ ਤੈਨੂੰ ਪੰਥਕ ਜਥੇਬੰਦੀਆਂ ਨਾਲ ਪੁੱਛੇ ਤੁਸੀਂ ਕੱਢੇ ਹੋਏ ਲੋਕਾਂ ਨੂੰ ਜਫੀਆਂ ਪਾਉਨੇ ਹੋ ਜਿਨ੍ਹਾਂ ਨੇ ਪੰਥ ਨੂੰ ਢਾ ਲੈਈ ਹੈ ਹਰਜੀਤ ਸਿੰਘ ਇਹਨਾਂ ਰੁਦ੍ਰ ਰਖਸ਼ਣ ਦੀਆਂ ਮਾਲਾ ਨੂੰ ਪਾਏਗਾ ਮੰਦਰਾਂ 'ਚ ਵੀ ਜਾਏਗਾ ਮੰਦਰਾਂ 'ਚ ਆਰਤੀਆਂ ਵੀ ਕਰੂਗਾ ਸ਼ਿਵ ਲਿੰਗ ਤੇ ਜਲ ਵੀ ਚੜਾਊਗਾ ਮੈਂ ਜੋੜੂਗਾ ਮੈਂ ਤੋੜੂਗਾ ਨਹੀਂ ਤੁਸੀਂ ਗੁਰਦੁਆਰਿਆਂ ਦੇ ਵਿੱਚ ਨਵਾਜਾ ਕਰਾ ਸਕਦੇ ਹੋ ਜੇ ਤੁਸੀਂ ਗੁਰਦੁਆਰਿਆਂ ਦੇ ਵਿੱਚ ਹਨੂਮਨ ਚਾਲੀਸਾ ਕਰਾਉਣ ਤੇ ਤੁਹਾਨੂੰ ਤਕਲੀਫ ਹੈ ਤੁਸੀਂ ਲੋਕਾਂ ਦੀਆਂ ਹੱਥਾਂ ਦੇ ਵਿੱਚ ਮੌਲੀਆਂ ਕੱਢਦੇ ਹੋ ਤੁਸੀਂ ਲੋਕਾਂ ਦੇ ਜਨੂ ਆਪਣੀਆਂ ਕਿਰਪਾਨਾਂ ਨਾਲ ਵੱਢਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੀ ਰੱਖਿਆ ਕੀਤੀ ਉਸ ਜਨੂ ਦੀ ਰੱਖਿਆ ਕੀਤੀ ਇਸ ਤਿਲਕ ਜੰਝੂਏ ਦੀ ਰੱਖਿਆ ਕੀਤੀ ਤੁਸੀਂ ਅੱਜ ਤੁਹਾਡੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਤੁਸੀਂ ਆਪ ਕੋਲ ਖੜ ਕੇ ਉਹਨਾਂ ਹਿੰਦੂਆਂ ਦਾ ਧਰਮ ਪਰਵਤਨ ਕਰ ਰਹੇ ਹੋ ਸ਼ਰਮ ਆਉਣੀ ਚਾਹੀਦੀ ਆ ਹਿੰਦੂਆਂ ਦੇ ਨਾਲ ਨਫ਼ਰਤ ਕੱਢ ਰਹੇ ਹੋ ਕਿਉਂ ਮੇਰੀ ਸਾਂਝੋਣਾ ਨਾਲ ਆ ਮੈਂ ਸਨਾਤਨ ਦੀ ਗੱਲ ਕਰਦਾ ਮੈਂ ਪ੍ਰਚਾਰ ਦੀ ਗੱਲ ਕਰਦਾ ਮੈਂ ਜੋੜਨ ਦੀ ਗੱਲ ਕਰਦਾ ਨਫ਼ਰਤ ਦੀ ਗੱਲ ਨਹੀਂ ਕਰਦਾ ਬਹੁਤ ਸਾਰੀਆਂ ਤੁਹਾਡੀਆਂ ਕਰਤੂਤਾਂ ਜਗ ਜਹਰ ਹੋਈ ਜਾਣੀਆਂ ਨੇ ਤੁਸੀਂ ਕਿੱਥੇ ਤੇ ਆਏ ਹੋ ਕਿਹੜੀ ਨੌਕਰੀ ਛੱਡ ਕੇ ਆਏ ਹੋ ਕਿਹੜੀ ਨੌਕਰੀ ਅੱਜ ਕਰ ਰਹੇ ਹੋ ਸਮਾਂ ਦੱਸੂਗਾ ਤੁਹਾਨੂੰ ਤੁਸੀਂ ਕਿਹੜੀ ਜਮਾਤ ਨੂੰ ਖੁਸ਼ ਕੀਤਾ ਸੋ ਲੋਕ ਜਾਣਦੇ ਨੇ ਸਮਾਜ ਜਾਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ